ਖਜ਼ਾਨਾ ਮੰਤਰੀ ਮਨਪ੍ਰੀਤ badal ਵੱਲੋਂ punjab ਪੁਲਿਸ 'ਚ ਤੈਨਾਤ ਟ੍ਰੈਫਿਕ ਪੁਲਿਸ ਕਰਮੀ ਦਾ ਸਟਿੰਗ ਕੀਤੇ ਹਲੇ ਕੁਝ ਘੰਟੇ ਹੀ ਹੋਏ ਸਨ ਕਿ ਦੋ ਹੋਰ ਟ੍ਰੈਫਿਕ ਮੁਲਾਜ਼ਮਾਂ ਦੀ ਵੀਡੀਓ ਸਾਹਮਣੇ ਆ ਗਈ ਹੈ। ਸੋਸ਼ਲ ਮੀਡੀਆ ਤੇ ਵਾਇਰਲ ਹੋਈ ਵੀਡੀਓ 'ਚ ਪੁਲਿਸ ਕਰਮੀ ਵੱਲੋਂ ਪਹਿਲਾਂ ਚਲਾਨ ਦੇ ਬਦਲੇ ਪੈਸੇ ਦੀ ਮੰਗ ਕੀਤੀ ਜਾਂਦੀ ਹੈ, ਪਰ ਪੈਸੇ ਨਾ ਮਿਲਣ ਤੇ ਮੋਟਰਸਾਈਕਲ ਸਵਾਰ ਵਿਅਕਤੀ ਨਾਲ ਹੱਥੋਂ ਪਾਈ।
ਨਹੀਂ ਨਹੀਂ, ਚਲਾਨ ਹੀ ਕੱਟੋ ਤੁਸੀਂ, ਕੱਟ ਦੋ ਚਲਾਨ ਕੱਟੋ ਯਾਰ, ਐਵੇਂ ਥੋੜਾ ਹੁੰਦੀ ਹੈ ਗੱਲ। ਨਹੀਂ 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 ਨਹੀਂ, ਚਲਾਨ ਕੱਟੋ, ਚਲਾਨ ਕੱਟ ਦੋ, ਠੀਕ ਹੈ। ਹੁਣ ਪੈਸੇ ਥੋੜਾ ਦੇਵਾਂਗੇ ਯਾਰ ਅਸੀਂ। ਨਾ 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 ਨਾ, ਚਲਾਨ ਕੱਟੋ ਨਾ, ਫਿਰ ਪੈਸੇ ਕਿਉਂ ਮੰਗਦੇ ਹੋ ਤੁਸੀਂ?
ਪੈਸੇ ਮੌਕੇ ਵਾਲੇ ਵੀਰੇ,
ਪੈਸੇ ਪੈਸੇ ਦਿੱਤੇ ਸੀ ਕਿ ਪੈਸੇ ਸੌ ਰੁਪਏ ਨਾਲ ਮੰਨ
ਸੌ ਤੋਂ ਚਲਾਨ ਕੋਈ ਨਹੀਂ ਹੈਗਾ, ਤਿੰਨ ਸੌ ਤੋਂ ਘੱਟ ਕੋਈ ਨਹੀਂ ਹੈਗਾ ਵੀਰੇ।
ਫਿਰ ਪੈਸੇ ਕਿਉਂ ਮੰਗੇ? ਚਲਾਨ ਕੱਟੋ ਤੁਸੀਂ।
ਪੈਸੇ ਚਲਾਨ ਮੌਕੇ ਦਾ, ਮੌਕੇ ਤੇ ਭਰੋ,
ਨਾ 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 ਨਾ, ਤੁਸੀਂ ਵੀ ਨਾ ਨਾ ਨਾ, ਠੀਕ ਹੈ।
ਨਾ ਭਰੋ ਮੌਕੇ ਤੇ, ਹੱਥ ਨਹੀਂ ਲਾਣਾ ਵਰਦੀ ਨੂੰ, ਓਏ ਵਰਦੀ ਨੂੰ ਹੱਥ ਨਹੀਂ ਪਾਣਾ।
ਚੱਲ ਇਹਨੂੰ ਸਿੱਧੀ ਕਰੋ ਮਾੜੀ। ਨਾ ਨਾ, ਸਿੱਧੀ ਕਰੋ ਇਹਨੂੰ। ਹਾਂ, ਫਿਰ ਪੈਸੇ ਥੋੜਾ ਦੇਵਾਂਗੇ ਤੁਹਾਨੂੰ।
ਹਾਂ, ਚੱਲੀ ਮੌਕੇ ਨਹੀਂ ਭਰੋ, ਨਾ ਭਰੋ ਮੌਕੇ, ਸਾਨੂੰ ਕੀ ਲੈਣਾ, ਪੋਰਟਲ ਕਟਾ ਲਓ ਸਾਡਾ ਕੀ।
ਨਾ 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 ਨਾ, ਤੁਸੀਂ ਚਲਾਨ ਕੱਟੋ। ਠੀਕ ਹੈ ਠੀਕ ਹੈ ਠੀਕ ਹੈ, ਚਲਾਨ ਕੱਟੋ।
ਐਸੇ
ਉਹ ਨਾ ਨਾ।
ਪਰਚਾ ਦੇ ਦੂੰਗਾ, ਪਰਚਾ ਲਵਾ ਕੇ ਅੰਦਰ।
ਮੌਕੇ ਤੇ ਹਾਜ਼ਰ ਵਿਅਕਤੀ ਵੱਲੋਂ ਪੂਰੀ ਘਟਨਾ ਦੀ ਵੀਡੀਓ ਬਣਾ ਕੇ ਫੇਸਬੁੱਕ ਪੇਜ ਤੇ ਪੋਸਟ ਕਰ ਦਿੱਤੀ ਗਈ ਹੈ। ਇਹ ਕੋਈ ਪਹਿਲਾ ਮੌਕਾ ਨਹੀਂ ਜਦੋਂ punjab ਪੁਲਿਸ ਸੁਰਖੀਆਂ 'ਚ ਬਣੀ ਹੋਵੇ। ਇਸ ਤੋਂ ਪਹਿਲਾਂ ਵੀ ਆਪਣੇ ਛੋਟੇ ਵੱਡੇ ਕਾਰਨਾਮਿਆਂ ਨਾਲ punjab ਪੁਲਿਸ ਹਮੇਸ਼ਾ ਚਰਚਾ ਦਾ ਕੇਂਦਰ ਬਿੰਦੂ ਰਹੀ ਹੈ। Bureau report, Spokesman T V.